ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਗਰਮੀਆਂ ਲਈ ਸਪੈਸ਼ਲ ਕਲੈਕਸ਼ਨ ਲੈ ਕੇ ਆਈ ਹਾਂ, ਬਹੁਤ ਪਿਆਰੀਆਂ ਸੋਹਣੀਆਂ ਤੇ ਬੜੇ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਕਲੈਕਸ਼ਨ ਆਈਆਂ ਨੇ ਸਾਰੀਆਂ ਦੇ ਸਾਰੀਆਂ। ਤੇ ਇਹ ਤੁਹਾਨੂੰ ਟੋਟਲ ਸੂਟ ਮਿਲੇਗਾ, top and bottom and dupatta। ਇਹਦੇ ਵਿੱਚ ਤੁਹਾਨੂੰ ਪ੍ਰਿੰਟਡ ਸ਼ਰਟ ਮਿਲੇਗੀ, ਬਾਟਮ ਤੇ ਜਿਹੜਾ ਦੁਪੱਟਾ ਆਏਗਾ ਉਹ ਪਲੇਨ ਆਏਗਾ ਬਿਲਕੁਲ। 2.5 ਮੀਟਰ ਦੀ ਲੈਂਥ ਆਏਗੀ ਬਾਟਮ ਦੀ ਤੇ 2.5 ਮੀਟਰ ਹੀ ਸ਼ਰਟ ਦੀ ਤੇ 2.5 ਮੀਟਰ ਦਾ ਹੀ ਦੁਪੱਟਾ ਹੈ। ਸ਼ਰਟ ਜਿਹੜੀ ਉਹ ਪ੍ਰਿੰਟਡ ਆਏਗੀ, ਉਹ ਤੁਹਾਨੂੰ ਆਏਗੀ ਰਿਓਨ ਫੈਬਰਿਕ ਦੇ ਨਾਲ, ਬਹੁਤ ਹੀ ਪਿਆਰਾ ਫੈਬਰਿਕ ਹੈ ਰਿਓਨ। ਤੇ ਜਿਹੜਾ ਬਾਟਮ ਆਏਗਾ ਕਾਟਨ ਵਿੱਚ ਆਏਗਾ 2.5 ਮੀਟਰ ਦੀ ਲੈਂਥ ਦੇ ਨਾਲ। ਜਿਹੜਾ ਦੁਪੱਟਾ ਹੈ ਉਹ ਜਾਰਜਟ ਦਾ ਆਏਗਾ, ਉਹ ਵੀ 2.5 ਮੀਟਰ ਦੀ ਲੈਂਥ ਵਾਲਾ ਆਏਗਾ। ਟੌਪ ਇਹਦਾ ਰਿਓਨ ਵਿੱਚ ਹੈ, ਬਾਟਮ ਕਾਟਨ ਵਿੱਚ ਹੈ ਤੇ ਦੁਪੱਟਾ ਜਿਹੜਾ ਜਾਰਜਟ ਵਿੱਚ, ਪਲੇਨ ਬਾਟਮ ਹੈ, ਪਲੇਨ ਦੁਪੱਟਾ ਹੈ। ਤੇ ਜਿਹੜੀ ਸ਼ਰਟ ਦਾ ਫੈਬਰਿਕ ਹੈ ਉਹਦੇ 'ਤੇ ਤੁਹਾਨੂੰ ਪ੍ਰਿੰਟ ਮਿਲੇਗਾ। ਪ੍ਰਿੰਟ ਬਹੁਤ ਤਰ੍ਹਾਂ ਦੇ ਹੈਗੇ ਨੇ, ਕੰਟਰਾਸਟ ਬੜੇ ਸੋਹਣੇ ਤੇ ਅਸੀਂ ਬਹੁਤ ਮਤਲਬ ਚੂਜ਼ ਕਰਕੇ ਬਣਾਏ ਨੇ, ਕੰਟਰਾਸਟ ਬੜੇ ਪਿਆਰੇ ਪਿਆਰੇ ਨੇ। ਤੇ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ। ਵੈਸੇ ਮੈਂ ਕੋਸ਼ਿਸ਼ ਕਰਦੀ ਹਾਂ ਹੁਣ ਕਿ ਜੇਕਰ ਪ੍ਰਾਈਸ ਦੱਸਦੇ ਹਾਂ, ਅਗਰ ਕਿਸੇ ਦਾ ਨਹੀਂ ਦੱਸਦੀ ਤਾਂ ਉਹ ਹੁੰਦਾ ਕਿ ਜਦੋਂ ਇੱਕ ਇੱਕ ਦੋ ਦੋ ਆਪਸ਼ਨ ਹੁੰਦੀਆਂ ਨੇ ਸੂਟਾਂ ਵਿੱਚ, ਇਸ ਲਈ ਉਹ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮਤਲਬ ਪ੍ਰਾਈਸ ਅਤੇ ਉਹਦਾ ਡਿਟੇਲ, ਡਿਸਕ੍ਰਿਪਸ਼ਨ, ਐਵਰੀਥਿੰਗ ਉੱਥੇ ਪੁੱਛ ਸਕਦੇ ਹੋ। ਅਤੇ ਜੇਕਰ ਸਟੇਟਸ ਦੇਖਣਾ ਹੈ ਤਾਂ ਉਹ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਆਪਣਾ ਨੇਮ, ਸਿਟੀ ਦਾ ਨੇਮ ਦੱਸ ਦੇਣਾ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਅਤੇ ਜਿਹੜਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਇਹਦੇ ਵਿੱਚ ਮੈਂ ਇਹ ਕਲੈਕਸ਼ਨ ਜਿੰਨੇ ਆਪਸ਼ਨ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਕਾਫੀ ਆਪਸ਼ਨ ਨੇ। ਬੇਸ ਪਿੰਕ, ਯੈਲੋ, ਵਾਈਟ ਹੈਗਾ, ਸਕਾਈ ਬਲੂ ਹੋ ਗਿਆ, ਔਰੇਂਜ, ਹਰ ਤਰ੍ਹਾਂ ਦੇ ਕਲਰ ਜਿਹੜੇ ਗਰਮੀਆਂ ਵਿੱਚ ਚੱਲਦੇ ਨੇ। ਉਹਨਾਂ ਨਾਲ ਲਾਈਨਿੰਗ ਰਿਕੁਆਇਰਡ ਨਹੀਂ ਹੁੰਦੀ, ਲਾਈਨਿੰਗ ਨਹੀਂ ਲੱਗੇਗੀ, ਬਿਨਾਂ ਲਾਈਨਿੰਗ ਤੋਂ ਹੀ ਇਹ ਫੈਬਰਿਕ ਚੱਲੇਗਾ। ਬਹੁਤ ਵਧੀਆ ਫੈਬਰਿਕ ਹੈ, ਬਹੁਤ ਸੁਪੀਰੀਅਰ ਕੁਆਲਿਟੀ ਹੈ, ਬੈਸਟ ਕੁਆਲਿਟੀ ਹੈ, ਸਮਰਸ ਲਈ ਬਹੁਤ ਵਧੀਆ, ਅਫੋਰਡੇਬਲ ਪ੍ਰਾਈਸ ਵਿੱਚ ਬਹੁਤ ਹੀ ਵਧੀਆ ਸੂਟ ਨੇ। ਇਹ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ। ਇਹ ਜਿਹੜੇ ਨੇ ਇਹ ਹੈਂਡ ਪੇਂਟ ਵਾਲੇ ਨੇ, ਇਹਨਾਂ ਦੇ ਕੀ ਹੈ ਕਿ ਕਲਰ ਆਪਸ਼ਨ ਜੋ ਵੀ ਤੁਸੀਂ ਚਾਹੋਗੇ ਉਹੀ ਇਹਦੇ ਵਿੱਚ ਅਵੇਲੇਬਲ ਹੋ ਜਾਏਗਾ। ਹੈਂਡ ਪੇਂਟ ਕਰਵਾਉਣਾ ਉਹਦੇ ਲਈ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਬਾਕੀ ਇਹਦੇ ਵਿੱਚ ਤੁਸੀਂ ਕੋਈ ਵੀ ਕਲਰ ਆਪਣੇ ਅਕੋਰਡਿੰਗਲੀ ਚੂਜ਼ ਕਰ ਸਕਦੇ ਹੋ ਅਤੇ ਜਿਸ 'ਤੇ ਵੀ ਤੁਸੀਂ ਜਿਸ ਕਲਰ 'ਤੇ ਵੀ ਕਰਵਾਉਣਾ ਚਾਹੁੰਦੇ ਹੋ ਪੇਂਟ, ਉਹ ਤੁਸੀਂ ਕਰਵਾ ਸਕਦੇ ਹੋ। ਅਤੇ ਬਾਕੀ ਛੋਟੀ ਜਿਹੀ ਵੀਡੀਓ ਪਸੰਦ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video.